ਅੱਜ ਗੱਲ ਕਰਾਂਗੇ ਕਣਕ ਦੀ ਉਸ ਵੈਰਾਈਟੀ ਬਾਰੇ ਜਿਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਇਹ ਭਾਰਤ ਦੀ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਆ, ਸਭ ਤੋਂ ਨੰਬਰ 1 ਵੈਰਾਈਟੀ ਆ। ਹਾਂ ਦੋਸਤੋ, ਅੱਜ ਗੱਲ ਕਰਾਂਗੇ ਆਪਾਂ PBW 872 ਬਾਰੇ। ਕੀ ਇਹ ਸੱਚਮੁੱਚ ਜਿੰਨੀਆਂ ਵੀ ਦੂਜੀਆਂ ਵੈਰਾਈਟੀਆਂ ਜਿਵੇਂ DBW 327 ਆ, HD 3386 ਆ, DBW 187 ਆ, ਜਾਂ ਆਪਣੇ ਕੁਝ ਕਿਸਾਨ ਭਰਾ DBW 187 ਤੇ 222 ਮਿਕਸ ਕਰਕੇ ਬੀਜਦੇ ਆ, ਕਿ ਇਹਨਾਂ ਸਾਰੀਆਂ ਕਿਸਮਾਂ ਨਾਲੋਂ ਵੱਧ ਝਾੜ ਆ? ਤਾਂ ਸਭ ਤੋਂ ਪਹਿਲਾਂ ਜੇਕਰ ਇਸ ਕਿਸਮ ਦਾ PBW 872 ਦਾ ਐਵਰੇਜ ਝਾੜ ਦੇਖੀਏ ਤਾਂ 24.5 ਕੁਇੰਟਲ ਪ੍ਰਤੀ ਏਕੜ ਆ, ਜਾਣੀ ਕਿ 62 ਮਣ ਪ੍ਰਤੀ ਏਕੜ ਬਣਦਾ। ਐਵਰੇਜ ਝਾੜ ਦਾ ਮਤਲਬ ਔਸਤਨ ਝਾੜ। ਯੂਨੀਵਰਸਿਟੀ ਕਹਿੰਦੀ ਹੈ ਕਿ ਤੁਹਾਡੇ ਚੰਗੇ ਮਾੜੇ ਖੇਤ ਦਾ ਮਿਲਾ ਕੇ ਜਿਹੜੀ ਅਸੀਂ ਐਵਰੇਜ ਕੱਢੀ ਆ, ਉਹ 24.5 ਕੁਇੰਟਲ ਪ੍ਰਤੀ ਏਕੜ ਕੱਢੀ ਆ, ਵੀ ਇੰਨਾ ਕੁ ਤਾਂ ਤੁਹਾਡੇ ਖੇਤਾਂ ਦੇ ਵਿੱਚ ਝਾੜ ਆਉਣਾ ਚਾਹੀਦਾ। ਤਾਂ ਦੋਸਤੋ, ਇਹਦਾ ਮਤਲਬ ਇਹ ਨਹੀਂ ਕਿ ਆਪਣੇ ਖੇਤਾਂ ਦੇ ਵਿੱਚ ਇਹ 62 ਮਣ ਚੜੂਗੀ। ਜੇਕਰ ਮੌਸਮ ਚੰਗਾ ਰਹਿ ਗਿਆ ਤਾਂ ਇਸ ਤੋਂ 2-4 ਕੁਇੰਟਲ ਵੱਧ ਵੀ ਸਕਦਾ, ਮੌਸਮ ਮਾੜਾ ਰਹਿ ਗਿਆ ਤਾਂ ਇਹ ਇੰਨਾ ਕੁ ਝਾੜ ਵੀ ਆ ਸਕਦਾ ਤੇ ਇਸ ਤੋਂ ਵੀ 2-4 ਕੁਇੰਟਲ ਘਟ ਸਕਦਾ ਗਾ। ਠੀਕ ਹੈ ਨਾ ਦੋਸਤੋ? ਹੁਣ ਇਹਦਾ ਮਤਲਬ ਇਹ ਨਹੀਂ ਕਿ ਆਪਣੇ ਖੇਤਾਂ ਦੇ ਵਿੱਚ ਇਹ 36 ਕੁਇੰਟਲ ਜਾਣੀ ਕਿ 90 ਮਣ ਕਿੱਲੇ ਦੀ ਹੋ ਜਾਊਗੀ, ਕਿਉਂਕਿ ਜ਼ਿਆਦਾਤਰ ਕਿਸਾਨ ਭਰਾ PBW 872 ਦਾ ਬੀਜ ਇਸੇ ਕਰਕੇ ਲੈ ਰਹੇ ਆ ਕਿ ਯਾਰ ਇਹ 36 ਕੁਇੰਟਲ ਪ੍ਰਤੀ ਕਿੱਲਾ ਹੋਊਗਾ। ਤਾਂ ਦੋਸਤੋ, ਇਹ ਠੱਗੀ ਤਾਂ ਆਪਣੇ ਨਾਲ ਪਿਛਲੇ 5-7 ਸਾਲਾਂ ਤੋਂ ਵੱਜਦੀ ਆ ਰਹੀ ਆ। ਯਾਦ ਕਰੋ ਜਦੋਂ DBW 187 release ਹੋਈ ਸੀ, ਮੈਂ ਉਹਨਾਂ ਕਿਸਾਨ ਭਰਾਵਾਂ ਨੂੰ ਵੀ ਜਾਣਦਾ ਜਿਨ੍ਹਾਂ ਨੇ DBW 187 ਦਾ ਜਿਹੜਾ ਬੀਜ ਆ 400 ਰੁਪਏ 1 ਕਿਲੋ ਵੀ ਲੈਤਾ ਤੇ ਆਪਣੇ ਖੇਤਾਂ ਦੇ ਵਿੱਚ ਲਾਇਆ। ਹੁਣ ਤਾਂ ਆਪਣੇ ਸਾਰੇ ਕਿਸਾਨ ਭਰਾ ਲਾਉਂਦੇ ਆ, ਦੱਸੋ ਉਹਦਾ ਝਾੜ ਕਿੰਨਾ ਕੁ ਆਉਂਦਾ? ਉਹਨਾਂ ਟਾਈਮਾਂ ਦੇ ਵਿੱਚ ਤਾਂ ਸਿੱਧਾ ਕਹਿ ਦਿੰਦੇ ਸੀ ਯਾਰ ਇਸ ਕਿਸਮ ਦਾ ਵੱਧ ਤੋਂ ਵੱਧ ਝਾੜ ਦੇਣ ਸਮਰੱਥਾ 100 ਮਣ ਆ, 40 ਕੁਇੰਟਲ। ਹੁਣ ਤਾਂ ਚਲੋ ਘਟ ਗਏ, 36 37 ਕੁਇੰਟਲ ਤੇ ਆ ਗਏ। ਤਾਂ ਦੋਸਤੋ, ਉਸ ਤੋਂ ਬਾਅਦ ਫਿਰ ਵੈਰਾਈਟੀ ਆਈ DBW 303, ਉਸ ਨੂੰ ਵੀ ਐਂ ਕਹਿੰਦੇ ਸੀ ਵੀ 97 ਮਣ ਪ੍ਰਤੀ ਏਕੜ ਝਾੜ ਆ, ਵੱਧ ਤੋਂ ਵੱਧ ਝਾੜ ਦੇਣ ਸਮਰੱਥਾ 97 ਮਣ ਆ। ਹੁਣ ਦੱਸੋ DBW 303 ਕਿਸਮ ਕਿੱਧਰ ਗਈ, ਕਿੰਨਾ ਕੁ ਝਾੜ ਆ ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਫਿਰ DBW 327 ਆਈ, ਫਿਰ ਆਪਣੀ PBW 826 ਆਈ। ਆਪਣੇ ਕਿਸਾਨ ਭਰਾ ਤਾਂ ਲਾਈਨਾਂ ਦੇ ਵਿੱਚ ਇੱਕ ਦੂਜੇ ਨਾਲ ਲੜਦੇ ਸੀ, ਜੋ ਲਾਈਨਾਂ 'ਚ ਖੜ੍ਹ ਕੇ ਬੀਜ ਲੈਂਦੇ ਸੀ ਨਾ 826 ਦਾ, ਇੱਕ ਦੂਜੇ ਦੀਆਂ ਪੱਗਾਂ ਲਾਤੀਆਂ ਸੀ। ਹੁਣ ਦੱਸੋ PBW 826 ਦਾ ਝਾੜ ਕਿੰਨਾ ਕੁ ਆ? ਤਾਂ ਦੋਸਤੋ, ਝਾੜ ਓਨਾ ਹੀ ਆ ਜਿੰਨਾ ਕੁ ਆਪਣੇ HD 3086 ਦੇ ਦਿੰਦੀ ਸੀ। 7 ਸਾਲ ਰਾਜ ਕੀਤਾ ਆਪਣੇ ਪੰਜਾਬ ਦੇ ਉੱਪਰ HD 3086 ਨੇ, ਬਹੁਤ ਵਧੀਆ ਵੈਰਾਈਟੀ ਸੀਗੀ। ਚਲੋ ਮੰਨਿਆ ਕਿ ਇਹਨਾਂ ਵੈਰਾਈਟੀ ਨਾਲ ਚੰਗੇ ਮੌਸਮ ਦੇ ਵਿੱਚ ਵਧੀਆ ਝਾੜ ਆ ਜਾਂਦਾਗਾ। ਚਲੋ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਝਾੜ ਵੱਧ ਆਉਣ ਲੱਗ ਗਿਆ, ਪਰੰਤੂ ਇੰਨਾ ਵੀ ਨਹੀਂ ਕਿ ਤੁਹਾਡੇ ਖੇਤਾਂ ਦੇ ਵਿੱਚ ਇਹ ਝੋਨੇ ਨੂੰ ਕੱਟ ਜਾਊਗਾ 90 95 ਮਣ, ਯਾਨੀ ਕਿ 37 38 ਕੁਇੰਟਲ ਪ੍ਰਤੀ ਏਕੜ ਹੋ ਜਾਵੇਗੀ, ਇੰਨਾ ਵੀ ਨਹੀਂ ਹੁੰਦਾ। ਗੱਲ ਕਰੀਏ 872 ਦੀ, ਤਾਂ ਇਸ ਵੈਰਾਈਟੀ ਦਾ ਜਿਹੜਾ ਔਸਤਨ ਝਾੜ ਆ ਉਹ 24.5 ਕੁਇੰਟਲ ਯਾਨੀ ਕਿ 62 ਮਣ ਪ੍ਰਤੀ ਏਕੜ ਆ। ਕੱਦ ਇਹ 100 ਸੈਂਟੀਮੀਟਰ ਤੱਕ ਕਰਦੀ ਆ, ਯਾਨੀ ਕਿ ਜਿੰਨਾ ਕੁ DBW 327, 826, HD 3386 ਇੰਨਾ ਕੁ ਦਾ, ਇਹਨਾਂ ਕਿਸਮਾਂ ਦਾ ਕੱਦ ਆ ਨਾ, ਓਡਾ ਕੱਦ ਰਹਿੰਦਾ। ਜੇਕਰ ਕੱਦ ਠੀਕ ਠਾਕ ਰਹਿੰਦਾ ਤਾਂ ਇਹਨੂੰ ਡਿੱਗਣ ਦੀ ਸਮੱਸਿਆ ਵੀ ਘੱਟ ਆਊ, ਕਿਉਂਕਿ ਜਿਹੜੀਆਂ ਵੈਰਾਈਟੀ ਦਾ ਕੱਦ ਜ਼ਿਆਦਾ ਹੀ ਹੁੰਦਾ, ਡਿੱਗਦੀਆਂ ਉਹੀ ਉਹੀ ਹੁੰਦੀਆਂ ਤੇ ਪੱਕਣ ਦੇ ਵਿੱਚ ਇਹ 152 ਦਿਨ ਲੈਂਦੀ ਹੈ। ਦਾਣੇ ਇਹਦੇ ਮੋਟੇ ਤੇ ਭਾਰੇ ਹੁੰਦੇ ਆ। ਹਾਂ, ਦਾਣਿਆਂ ਦਾ ਵਜ਼ਨ ਹੈ, ਜੇਕਰ 1000 ਦਾਣਿਆਂ ਦਾ ਵਜ਼ਨ ਕਰੀਏ ਤਾਂ ਉਹ ਵੱਧ ਤੋਂ ਵੱਧ 48 ਗ੍ਰਾਮ ਤੇ ਘੱਟ ਤੋਂ ਘੱਟ 40 ਗ੍ਰਾਮ ਤੱਕ ਰਹਿੰਦਾ, ਯਾਨੀ ਕਿ ਮੋਟੇ ਭਾਰੇ ਵਧੀਆ ਹੁੰਦੇ ਆ, ਸੋਹਣੇ ਲੱਗਦੇ ਆ ਦੇਖਣ ਦੇ ਵਿੱਚ। ਝਾੜ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ, ਪਰੰਤੂ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਕਹਿਣਾ ਗਾ ਕਿ ਇੱਕ ਵੈਰਾਈਟੀ ਕਦੇ ਵੀ ਪੂਰੇ ਇਲਾਕੇ ਦੇ ਵਿੱਚ ਕਾਮਯਾਬ ਨਹੀਂ ਹੁੰਦੀ, ਪੂਰੇ ਏਰੀਏ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਇਸ ਕਰਕੇ ਤੁਸੀਂ ਨਵੇਂ ਬੀਜਾਂ ਦੇ ਪਿੱਛੇ ਨਾ ਭੱਜੋ, ਮਹਿੰਗੇ ਭਾਅ ਦੇ ਵਿੱਚ ਨਾ ਲਓ, ਚਾਹੇ ਸਸਤੀ ਮਿਲੇ ਯਾਰ ਚਾਹੇ ਮਹਿੰਗੀ ਮਿਲੇ, ਤੁਸੀਂ ਇੱਕ ਕਿੱਲੇ ਹੀ ਟਰਾਈ ਕਰਨਾ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਝਾੜ ਵਧੀਆ ਆ ਗਿਆ, ਬਹੁਤ ਵਧੀਆ ਆ ਗਿਆ, ਤਾਂ ਤੁਹਾਡੇ ਕੋਲੇ ਆਪਣਾ ਬੀਜ ਤਿਆਰ ਆ, ਅਗਲੀ ਵਾਰੀ ਭਾਵੇਂ ਤੁਸੀਂ 100 ਕਿੱਲਾ ਬੀਜ ਲਓ। ਅਤੇ ਜੇਕਰ ਘੱਟ ਆਇਆ ਤਾਂ ਇੱਕ ਕਿੱਲੇ ਨਾਲ ਆਪਾਂ ਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਪੈਣ ਵਾਲਾ। ਵੈਰਾਈਟੀ ਵਧੀਆ, ਜੇਕਰ ਝਾੜ ਦੀ ਗੱਲ ਕਰੀਏ ਤਾਂ ਇੰਨਾ ਵੀ ਜ਼ਿਆਦਾ ਨਹੀਂ ਕਿ ਇਹ 327, DBW 187 ਜਾਂ ਜਿੰਨੀਆਂ ਵੀ ਪੁਰਾਣੀਆਂ ਵੈਰਾਈਟੀ ਆ ਉਹਨਾਂ ਨਾਲੋਂ ਬਾਹਲਾ ਜ਼ਿਆਦਾ ਅੱਗੇ ਟੱਪ ਜੂ। ਮਿਲਦਾ ਜੁਲਦਾ ਜਿਹਾ ਝਾੜ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਗਿਆ, ਕਿਉਂਕਿ ਪਿਛਲੇ ਸਾਲ ਹਰ ਇੱਕ ਵੈਰਾਈਟੀ ਕਣਕ ਦੀ ਕਿਹੜੀ ਮਰਜ਼ੀ ਵੈਰਾਈਟੀ ਆ, ਉਹਦਾ ਝਾੜ ਬਹੁਤ ਵਧੀਆ ਆਇਆ ਸੀਗਾ। ਹੁਣ ਆਪਣੇ ਕਿਸਾਨ ਭਰਾ ਨਵੇਂ ਬੀਜਾਂ ਦੇ ਪਿੱਛੇ ਕਿਉਂ ਜ਼ਿਆਦਾ ਭੱਜਦੇ ਆ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਝਾੜ ਬਹੁਤ ਜ਼ਿਆਦਾ ਆਊਗਾ, ਤੇ ਦੱਸਿਆ ਵੀ ਇਹੀ ਜਾਂਦਾ ਯਾਰ 85 90 ਮਣ ਤੋਂ ਘੱਟ ਤਾਂ ਕੋਈ ਗੱਲ ਹੀ ਨਹੀਂ ਕਰਦਾ। ਹਾਂ ਦੋਸਤੋ, ਬਾਕੀ ਜਿਹੜੀ ਇਹ ਵੈਰਾਈਟੀ ਆ, ਤੁਹਾਨੂੰ ਇਹ ਵੀ ਕਿਹਾ ਜਾਵੇਗਾ ਜਿੰਨੀ ਖਾਦ ਵੱਧ ਪਾਉਂਗੇ ਓਨਾ ਝਾੜ ਜ਼ਿਆਦਾ ਆਵੇਗਾ, ਪਰੰਤੂ ਆਪਣੇ ਕਿਸਾਨ ਭਰਾ ਤਾਂ ਪਹਿਲਾਂ ਹੀ ਡੁੱਡੀਆਂ ਖਾਦਾਂ ਪਾਉਂਦੇ ਆ। ਚਾਰ ਚਾਰ ਗੱਟਿਆਂ ਤੋਂ ਘੱਟ ਤਾਂ ਯੂਰੀਆ ਖਾਦ ਕਣਕ ਨੂੰ ਆਪਣਾ ਕਿਸਾਨ ਭਰਾ ਕੋਈ ਪਾਉਂਦਾ ਹੀ ਨਹੀਂ, ਠੇਕੇ ਵਾਲੇ ਤਾਂ ਹੋਰ ਜ਼ਿਆਦਾ ਪਾਉਂਦੇ ਆ। ਹਾਂ ਦੋਸਤੋ, 70 ਤੋਂ 80% ਕਿਸਾਨ ਭਰਾ ਇਹੋ ਜਿਹੇ ਆ ਜਿਹੜੇ ਕਹਿੰਦੇ ਆ ਚਾਰ ਗੱਟੇ ਯੂਰੀਆ ਦੇ ਤਾਂ ਨਾਰਮਲ ਆ, ਕਣਕ ਨੂੰ ਪੈ ਹੀ ਜਾਂਦੇ ਆ। ਤਾਂ ਦੋਸਤੋ, ਇਸ ਲਾਲਚ ਦੇ ਵਿੱਚ ਨਹੀਂ ਆਉਣਾ ਕਿ ਡੋਡੀਆਂ ਖਾਦਾਂ ਪਾ ਕੇ ਆਪਾਂ ਬਹੁਤ ਹੀ ਜ਼ਿਆਦਾ ਝਾੜ ਕੱਢ ਲਾਂਗੇ। ਤਾਂ ਦੋਸਤੋ, ਝਾੜ ਕਿੰਨਾ ਕੁ ਤੁਹਾਨੂੰ ਮੈਂ ਦੱਸ ਹੀ ਦਿੱਤਾ, ਵੱਧ ਤੋਂ ਵੱਧ ਝਾੜ ਦੇਣ ਦੀ ਸਮਰੱਥਾ ਹੁੰਦੀ ਹੈ। ਜਿਹੜਾ ਤੁਹਾਨੂੰ ਕਹਿ ਦਿੰਦੇ ਨਾ ਵੀ 37 ਕੁਇੰਟਲ, 38 ਕੁਇੰਟਲ, ਉਹ ਵੱਧ ਤੋਂ ਵੱਧ ਝਾੜ ਦੇਣ ਦੀ ਸਮਰੱਥਾ ਹੁੰਦੀ ਹੈ ਇੱਕ ਕਣਕ ਦੀ ਵੈਰਾਈਟੀ ਦੀ। ਜਿਹੜੀਆਂ ਪਿਛਲੇ ਸਾਲ ਦੇ ਵਿੱਚ ਰਿਲੀਜ਼ ਕੀਤੀਆਂ, ਜਿਵੇਂ DBW 187 ਹੈ, ਕਿੰਨੀ ਪੁਰਾਣੀ ਵੈਰਾਈਟੀ ਆ ਨਾ, ਉਹਦੀ ਵੀ ਬਹੁਤ ਆ, DBW 303 ਦੀ ਵੀ ਬਹੁਤ ਆ, DBW 327 ਦੀ ਵੀ ਬਹੁਤ ਆ। ਝਾੜ ਦੇਣ ਦੀ ਸਮਰੱਥਾ ਸਾਰੀਆਂ ਵੈਰਾਈਟੀਆਂ ਵਿੱਚ ਬਹੁਤ ਹੁੰਦੀ ਆ। ਅਸਲ ਝਾੜ ਉਹੀ ਹੋਊਗਾ ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਆਵੇਗਾ, ਜਾਂ ਜਿਹੜੀ ਕਿਸਮ ਦਾ ਐਵਰੇਜ ਝਾੜ ਹੁੰਦਾ ਨਾ, ਉਹਦੇ ਆਸੇ-ਪਾਸੇ ਆਪਣੇ ਖੇਤਾਂ ਦੇ ਵਿੱਚ ਉਸ ਵੈਰਾਈਟੀ ਦਾ ਝਾੜ ਹਮੇਸ਼ਾ ਆਉਂਦਾ ਹੁੰਦਾ। ਹਾਂ ਦੋਸਤੋ, ਵੈਰਾਈਟੀ ਨਹੀਂ ਮਾੜੀ, ਵੈਰਾਈਟੀ ਵਧੀਆ, ਫੁਟਾਰਾ ਵਧੀਆ ਕਰਦੀ ਹੈਗੀ, ਦੇਖਣ ਦੇ ਵਿੱਚ ਵੀ ਵਧੀਆ ਲੱਗਦੀ ਹੈਗੀ, ਪਰੰਤੂ ਆਪਾਂ ਜੇਕਰ ਨਵੇਂ ਆ ਤਾਂ ਕਿਰਪਾ ਕਰਕੇ ਟਰਾਇਲ ਹੀ ਲਾਓ, ਬਹੁਤਾ ਜ਼ਿਆਦਾ ਬੀਜਾਂ ਪਿੱਛੇ ਨਾ ਭੱਜੋ। ਧੰਨਵਾਦ ਦੋਸਤੋ।